ਗੱਲ ਮੇਰਾ ਨਾਮ ਰਮਨਦੀਪ ਸਿੰਘ ਔਲਖ, ਇਸ ਵਕਤ ਮੈਂ ਮੌਜੂਦ ਹਾਂ ਜਗਰਾਉਂ ਦੇ ਵਿੱਚ। ਇੱਥੇ ਤੁਸੀਂ ਐਗਰੀਕਲਚਰ ਮਸ਼ੀਨ ਵੇਖ ਸਕਦੇ ਹੋ, ਕਲੇਰ ਨਾਮ ਦਾ ਬ੍ਰਾਂਡ ਹੈਗਾ ਵਾ। ਗੱਲਬਾਤ ਕਰ ਲਾਂਗੇ ਜਿਹੜੇ ਇੱਥੇ ਦੇ ਓਨਰ ਹੈ ਜਾਂ ਸਟਾਫ ਮੈਂਬਰ ਹੈ ਜਾਂ ਇੱਥੇ ਕਸਟਮਰ ਆਏ, ਉਹਨਾਂ ਨਾਲ ਗੱਲਬਾਤ ਕਰਕੇ ਦੇਖਾਂਗੇ ਵੀ ਕੀ ਰਿਸਪੌਂਸ ਮਿਲਿਆ ਇਸ ਵਾਰ ਐਗਜ਼ੀਬਿਸ਼ਨ ਦਾ, ਕਿਸ ਤਰ੍ਹਾਂ ਇਹ ਵਰਕ ਕਰਦੀ ਹੈ, ਕੀ ਇਹਦੀ ਲਾਈਫ ਹੈ, ਸਾਰੀ ਜਾਣਕਾਰੀ ਲਵਾਂਗੇ। ਕਰਦੇ ਉਹਨਾਂ ਆਪਾਂ ਗੱਲਬਾਤ। ਹੁਣ ਸਾਡੇ ਨਾਲ ਮੌਜੂਦ ਨੇ ਓਨਰ, ਜਿਹੜੇ ਐਮਡੀ ਨੇ ਕਲੇਰ ਕੰਪਨੀ ਦੇ, ਗੱਲਬਾਤ ਕਰ ਲੈਂਦੇ ਹਾਂ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਸਰ।
ਭਾਈ ਸਤਿ ਸ੍ਰੀ ਅਕਾਲ।
ਅਹ ਕੀ ਨਾਮ ਸਰ ਤੁਹਾਡਾ ਜੀ?
ਭਾਜੀ ਸਾਡਾ ਨਾਮ ਕੇਵਲ ਸਿੰਘ ਹੈ।
ਅੱਛਾ ਜੀ।
ਮਸ਼ੀਨ ਦਾ ਨਾਮ ਸਾਡਾ ਕਲੇਰ ਐਗਰੋ ਵਰਕਸ ਦਿੜਬਾ, ਜ਼ਿਲ੍ਹਾ ਸੰਗਰੂਰ।
ਅੱਛਾ ਜੀ, ਠੀਕ ਹੈ ਜੀ ਸਰ।
ਤੇ ਭਾਜੀ ਸਾਡੀ ਮਸ਼ੀਨ ਪੂਰੀ ਹੈਵੀ ਆ, ਇਹਦੇ ਬੈਰਿੰਗ ਬੂਰਿੰਗ ਸਾਰੇ ਓਕੇ ਆ ਜਮਾ, ਕੋਈ ਯਾਨੀ ਕਿ ਇਹ ਚ ਕੋਈ ਮਾੜਾ ਬੈਰਿੰਗ ਨਹੀਂ ਪਾਇਆ ਹੋਇਆ, ਕੰਪਨੀ ਦੇ ਬੈਰਿੰਗ ਪਾਏ ਹੋਏ ਆ ਵਧੀਆ, ਆਪਾਂ ਨੇ ਯਾਨੀ ਕਿ ਮਟੀਰੀਅਲ ਵਧੀਆ ਲੱਗਿਆ ਹੋਇਆ।
ਹੂੰ ਹੂੰ ਠੀਕ ਹੈ ਜੀ।
ਤੇ ਬਾਕੀ ਚੈਨਾ ਤੇ ਬੈਰਿੰਗ ਗਰਾਰੀਆਂ ਪੂਰਾ ਹੈਵੀ ਮਾਲ ਲੱਗਿਆ ਹੋਇਆ ਆਪਣੀ ਮਸ਼ੀਨ ਨੂੰ।
ਹੈਵੀ ਹੈ। ਅੱਛਾ ਸਰ, ਇਹ ਜਿਹੜੀ ਮਸ਼ੀਨ ਹੈ ਇਹ ਕੰਮ ਕੀ ਕਰਦੀ ਹੈ?
ਇਹ ਕੰਮ ਕਰਦੀ ਹੈ ਭਾਜੀ ਸੈਲਜ, ਅੱਜ ਕੱਲ ਮੱਕੀ ਦਾ ਟ੍ਰੈਂਡ ਹੈ ਜੀ, ਮੱਕੀ ਦੇ ਯਾਨੀ ਕਿ ਚਾਰ ਜਿਹੜਾ ਆਪਾਂ ਚਾਰਾ ਚਾਰਾ ਕਹਿ ਦਿੰਦੇ ਆ, ਤੇ ਉਹਦੀ ਪੈਕਿੰਗ ਕਰਦੀ ਹੈ ਜੀ।
ਹਾਂਜੀ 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 ਹਾਂਜੀ, ਉਹਦੀ ਪੈਕਿੰਗ ਕਰਦੀ ਹੈ।
ਇਹ ਇੱਕ ਕੁਇੰਟਲ ਦੀ ਇਹ ਪੈਕਿੰਗ ਕਰਦੀ ਹੈ ਸੌ ਕਿਲੋ ਦੀ।
ਓਕੇ ਜੀ।
ਹਾਂਜੀ, ਤੇ ਸੌ ਕਿਲੋ ਇੱਕ ਮਿੰਟ 'ਚ ਇੱਕ ਗੱਠ ਬਣਦੀ ਹੈ ਜੀ ਇਹ,
ਇਹਦੀ ਕਪੈਸਿਟੀ ਮਤਲਬ ਸੌ ਕਿਲੋ ਦੀ ਹੈਗੀ ਆ। ਅੱਛਾ ਜੀ, ਇੱਕ ਗੱਠ ਇੱਕ ਗੱਠ ਕਿੰਨੇ ਕਿਲੋ ਦੀ ਹੁੰਦੀ ਹੈ?
ਇੱਕ ਸੌ ਕਿਲੋ ਦੀ ਇੱਕ ਮਿੰਟ ਦੇ ਵਿੱਚ ਬੰਨ ਦਿੰਦੀ ਹੈ ਜੀ, ਇੱਕ ਕੁਇੰਟਲ।
ਅੱਛਾ ਜੀ, ਇੱਕ ਮਿੰਟ ਦੇ ਵਿੱਚ ਬਣ ਜਾਂਦੀ ਆ। ਅੱਛਾ ਜੀ, ਇੱਕ ਕੁਇੰਟਲ।
ਹਾਂਜੀ, ਬਾਕੀ ਭਾਜੀ ਮੇਰੇ ਆ ਸਰ ਜੀ ਹੈਗੇ ਨੇ ਜੀਰੇ ਤੋਂ, ਇਹਨਾਂ ਕੋਲੇ ਆਪਣੀ ਮਸ਼ੀਨ ਗਈ ਹੋਈ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਕਾਕਾ ਇੱਧਰ ਆ ਜਾ ਤੂੰ।
ਹਾਂਜੀ ਤਾਂ ਇੱਕ ਮਿੰਟ ਐ ਤੁਹਾਡੇ ਵੱਲ ਵੀ ਆਉਂਦੇ ਹਾਂ, ਫਿਲਹਾਲ ਥੋੜਾ ਜਿਹਾ ਇਹਦੀ ਬਾਰੇ ਤੁਸੀਂ ਵੀ ਜਾਣਕਾਰੀ ਦਿਓ ਮੈਨੂੰ। ਅੱਛਾ ਸਰ, ਇਹ ਜਿਹੜੀ ਮਸ਼ੀਨ ਹੈ ਇਹ ਅ, ਇਹ ਸਰਵਿਸ ਕਿੰਨੇ ਚਿਰ ਬਾਅਦ ਮੰਗਦੀ ਹੈ?
ਹਾਂਜੀ ਹਾਂਜੀ, ਸਰਵਿਸ ਤਾਂ ਜੀ ਇਹਦੀ ਕੋਈ ਸਰਵਿਸ ਹੀ ਨਹੀਂ ਜੀ, ਇਹ ਤਾਂ ਜਿੰਨੀ ਮਰਜ਼ੀ ਚਲਾਈ ਜਾਓ, ਇਹਨੂੰ ਗਰੀਸ ਕਰੋ ਔਰ ਚਲਾਓ।
ਅੱਛਾ ਜੀ, ਠੀਕ ਹੈ ਜੀ। ਅੱਛਾ ਸਰ, ਇਹ ਚੀਜ਼ ਤਾਂ ਕਵਰ ਵੀ ਹੋ ਜਾਂਦੀ ਹੈ ਨਾ ਇਹ ਚੀਜ਼?
ਹਾਂਜੀ ਹਾਂਜੀ, ਕਵਰ ਵੀ ਹੋ ਜਾਂਦੀ।
ਇਹ ਜਿਹੜੇ ਪਾਰਟਸ ਲੱਗੇ ਹੋਏ ਨੇ ਸਰ, ਇਹ ਕਿਸ- ਲੋਹੇ ਦੇ ਨੇ?
ਹਾਂਜੀ ਹਾਂ, ਲੋਹੇ ਦੇ ਨੇ, ਸਾਰੇ ਲੋਹੇ ਦੇ ਨੇ,
ਲੋਹੇ ਦੇ। ਅੱਛਾ ਸਰ, ਜਿਹੜੇ ਲੋਹੇ ਦੇ ਪਾਰਟਸ ਲੱਗੇ ਨੇ ਇਹ ਚ ਪਾਊਡਰ ਕੇ ਪ- ਕਿਹੜਾ ਪੇਂਟ ਕੀਤਾ? ਪਾਊਡਰ ਪੇਂਟ ਕੀਤਾ ਹੋਇਆ?
ਪਾਊਡਰ ਪੇਂਟ ਕੀਤਾ ਹੋਇਆ ਜੀ।
ਪਾਊਡਰ ਪੇਂਟ ਕੀਤਾ, ਕੋਈ ਜ਼ੰਗ ਵਗੈਰਾ ਲੱਗਣ ਦਾ ਡਰ ਤਾਂ ਨਹੀਂ ਹੈਗਾ?
ਨਹੀਂ ਜੀ, ਨਹੀਂ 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 ਨਹੀਂ, ਕੋਈ ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ। ਤੁਸੀਂ ਕਹਿੰਦੇ ਵੀ ਸਰਵਿਸ ਇਹਦੀ ਕੋਈ ਨਹੀਂ ਗਈ, ਜਿਸ ਤਰ੍ਹਾਂ ਕੋਈ ਚੈਨ ਵਿੱਚ ਕੋਈ ਅ, ਖਰਾਬੀ ਆ ਜਾਂਦੀ ਹੈ ਜਾਂ ਕਿਸੇ ਚੀਜ਼ 'ਚ ਪ੍ਰੋਬਲਮ ਆਉਂਦੀ ਹੈ ਤੇ ਸਰ ਉਹਦੀ ਰਿਪੇਅਰ ਕਿੱਦਾਂ?
ਦੇਖੋ ਇਹਨਾਂ ਚੱਲ ਉਹ ਉਹ ਰਿਪੇਅਰ ਕੋਈ ਜ਼ਿਆਦਾ ਨਹੀਂ ਹੈ ਜੀ, ਉਹਦਾ ਆਪ ਹੀ ਬੰਦਾ ਠੀਕ ਕਰ ਲੈਂਦਾ ਜੀ।
ਠੀਕ ਹੈ ਜੀ। ਤੁਹਾਡੇ ਸਰਵਿਸ ਸੈਂਟਰ ਹੈਗੇ ਵੈਸੇ
ਹਾਂਜੀ ਹਾਂਜੀ ਹਾਂਜੀ, ਨਾਲ ਦੀ ਨਾਲ ਬੰਦਾ ਸਾਡਾ ਉੱਥੇ ਪਹੁੰਚ ਜਾਂਦਾ ਜੀ।
ਆਲ ਪੰਜਾਬ ਦੇ ਵਿੱਚ ਤੁਸੀਂ ਦਿੰਦੇ ਹੋ?
ਆਲ ਪੰਜਾਬ, ਮਹਾਰਾਸ਼ਟਰ, ਕਰਨਾਟਕਾ, ਗੁਜਰਾਤ, ਐਮਪੀ, ਯੂਪੀ, ਸਾਰੇ ਕਿਤੇ ਆਪਣੀਆਂ ਮਸ਼ੀਨਾਂ ਗਈਆਂ ਹੋਈਆਂ।
ਅੱਛਾ ਜੀ। ਤੇ ਸਰ ਇਹਦਾ ਪ੍ਰਾਈਸ ਕੀ ਹੈ ਮਸ਼ੀਨ ਦਾ?
ਪ੍ਰਾਈਜ਼ ਹੈਗਾ ਜੀ ਮੇਲੇ ਦਾ ਸਾਢੇ ਤੇਰਾਂ ਲੱਖ ਰੁਪਇਆ, ਉਹ ਚੌਦਾਂ ਲੱਖ ਰੁਪਇਆ, ਪੰਜਾਹ ਹਜ਼ਾਰ ਰੁਪਇਆ ਡਿਸਕਾਊਂਟ ਦਿੱਤਾ ਹੋਇਆ ਹੈ ਮੇਲੇ ਦੇ ਵਿੱਚ ਦਿੱਤਾ ਹੋਇਆ ਜੀ।
ਡਿਸਕਾਊਂਟ ਸਿਰਫ ਮੇਲੇ ਦੇ ਵਿੱਚ ਦਿੱਤਾ ਤੁਸੀਂ। ਠੀਕ ਹੈ। ਅਗਰ ਤੁਹਾਡੇ ਕੋਲ, ਚਲੋ ਮੈਂ ਤੁਹਾਡੇ ਕੋਲ ਦੁਬਾਰਾ ਆਵਾਂਗਾ, ਫਿਲਹਾਲ ਕਸਟਮਰ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ ਜੀ?
ਅਮਰੀਕ ਸਿੰਘ ਆ ਜੀ।
ਅਮਰੀਕ ਸਿੰਘ ਜੀ, ਅਹ ਤੁਸੀਂ ਮਸ਼ੀਨ ਪਰਚੇਜ਼ ਕੀਤੀ ਹੈ?
ਹਾਂਜੀ, ਪਿਛਲੇ ਸਾਲ ਆਪਾਂ ਲਾਸਟ ਈਅਰ ਇਹ ਸੀਜ਼ਨ ਲਾਇਆ ਇਹਦੇ ਨਾਲ, ਅਹ ਪੂ- ਆਪਾਂ ਇਹਦੇ ਨਾਲ ਬੰਨੀ ਸੀ ਕੋਈ ਹਜ਼ਾਰ ਕੁ ਗੱਠ।
ਓਕੇ, ਹਜ਼ਾਰ ਘੱਟ।
ਹਾਂਜੀ, ਬਹੁਤ ਵਧੀਆ ਰਿਜ਼ਲਟ ਰਿਹਾ ਇਹਦਾ।
ਠੀਕ ਹੈ ਜੀ।
ਹਾਂਜੀ,
ਤੇ ਅਹ, ਤਾਈਓ ਤੁਸੀਂ ਦੁਬਾਰਾ ਇੱਥੇ ਆਏ ਹੋ?
ਬਿਲਕੁਲ ਬਿਲਕੁਲ, ਅੱਜ ਮਿਲਣਾ ਹੈ, ਪੀਡੀਐਫ ਮੇਲਾ ਵੇਖਣਾ ਆ, ਔਰ ਨਾਲ ਆਪਾਂ ਨਾ ਚਾਰਾ ਕੁਤਰੇ ਵਾਲੀ ਜੀ ਕਲਾਸ ਮਸ਼ੀਨ ਲਈ ਆ, ਚਾਰ ਰੋ ਵਾਲੀ ਜਿਹੜੀ ਕੁਰਾ ਕੁਤਰਾ ਕਰਦੀ ਆ, ਤੇ ਉਹ ਲੈਣ ਆਏ ਸੀ ਕਿ ਨਾਲ ਫਿਰ ਅੰਕਲ ਹੋਣਾ ਨੂੰ ਮਿਲ ਕੇ ਚਲੇ, ਨਾਲੇ ਇਹਨਾਂ ਦਾ ਧੰਨਵਾਦ ਕਰਦੇ ਆ ਵੀ ਬਹੁਤ ਵਧੀਆ ਮਸ਼ੀਨ ਚੱਲੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਵਧੀਆ ਚੀਜ਼ ਹੈ।
ਹਾਂ
ਅੱਛਾ ਸਰ, ਮੈਂ ਲਾਸਟ ਕੁਐਸਚਨ ਇਹ ਹੈ ਕਿ ਜਿਸ ਤਰ੍ਹਾਂ ਸਰ ਨੇ ਕਿਹਾ ਵਾ ਕਿਉਂਕਿ ਮਸ਼ੀਨ ਕੋਈ ਸਰਵਿਸ ਨਹੀਂ ਮੰਗਦੀ, ਕਿਉਂਕਿ ਤੁਸੀਂ ਮਸ਼ੀਨ ਵਰਤੀ ਹੋਈ ਹੈ, ਤੁਸੀਂ ਦੱਸੋ ਸਰ ਸਰਵਿਸ।
ਹਾਂਜੀ, ਨਹੀਂ ਬਿਲਕੁਲ ਵਾਕਈ ਇਹ ਸੌ ਪਰਸੈਂਟ ਜੇ ਆਪਾਂ ਗਰੀਸ ਕਰਦੇ ਆ ਨਾ ਇਹਦੀ ਪੂਰੀ, ਆਪਾਂ ਰ- ਇਹਦੀ ਸਰਵਿਸ ਕਰਦੇ ਹਾਂ, ਸਵੇਰੇ ਜਦੋਂ ਆਪਾਂ ਚਾਲੂ ਕਰਨੀ ਇਹਦਾ ਗਰੀਸ ਕਰਕੇ ਕੋਈ ਵੀ ਕੰਪਲੇਂਟ ਨਹੀਂ ਆਈ, ਇੱਕ ਇੱਕ ਦਿਨ ਵੀ ਮਸ਼ੀਨ ਨਹੀਂ ਖੜੀ, ਵਧੀਆ ਸੀਜ਼ਨ ਲਾਇਆ ਹਾਂ, ਬਿਲਕੁਲ ਟੌਪ।
ਜੀ ਠੀਕ ਹੈ ਜੀ, ਵਧੀਆ ਚੱਲਦੀ ਪਈ ਹੈ। ਠੀਕ ਹੈ ਸਰ, ਤੁਹਾਡੇ ਵੱਲ ਆਉਂਦੇ ਹਾਂ। ਸਰ, ਤੁਸੀਂ ਥੋੜੀ ਜਾਣਕਾਰੀ ਦਿਓ, ਤੁਸੀਂ ਵੀ ਮਸ਼ੀਨ ਪਰਚੇਜ਼ ਕੀਤੀ ਹੈ?
ਹਾਂਜੀ ਹਾਂਜੀ, ਇਹ ਆਪਣੀ ਬ੍ਰਦਰ ਹੈ ਵੱਡੇ।
ਹਾਂਜੀ।
ਹਾਂਜੀ ਹਾਂਜੀ, ਆਪਣੀ ਹੈ।
ਕਿਸ ਤਰ੍ਹਾਂ ਲੱਗੀ ਸਰ ਤੁਹਾਨੂੰ ਮਸ਼ੀਨ?
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲੀ, ਬਹੁਤ ਵਧੀਆ ਸੀਜ਼ਨ ਲਾਇਆ ਜੀ।
ਠੀਕ ਹੈ ਜੀ, ਸੀਜ਼ਨ ਦੇ ਵਿੱਚ ਕਿੰਨਾ ਕੁ ਕੰਮ ਖਿੱਚ ਦਿੱਤਾ ਹੈ ਮਸ਼ੀਨ ਨੇ?
ਹਾਂਜੀ, ਬਹੁਤ ਵਧੀਆ ਜੀ। ਉਹ ਤਾਂ ਆਪਦੀ ਚਲੋ ਜਿੰਨੀ ਆਪਾਂ ਨੂੰ ਲੋੜ ਸੀ ਆਪਾਂ ਬੰਨੀ ਇੱਕ ਮਿੰਟ ਵੀ, ਬਹੁਤ ਵਧੀਆ ਜੀ ਰਿਸਪੌਂਸ ਹੈ।
ਜਿੱਦਾਂ ਇੱਕ ਮਿੰਟ ਦੇ ਵਿੱਚ ਇੱਕ ਗੱਠ ਸੌ ਕੁਇੰਟਲ ਦੀ ਗੱਠ ਬੰਨ ਦਿੰਦੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ।
ਅਗਰ ਆਪਾਂ ਮੈਨੂਅਲੀ ਕੰਮ ਕਰਨਾ ਹੋਵੇ ਹੱਥਾਂ ਨਾਲ, ਠੀਕ ਹੈ, ਉਦੋਂ ਕਿੰਨਾ ਟਾਈਮ ਲੱਗਦਾ?
ਹਾਂਜੀ ਹਾਂਜੀ।
ਨਹੀਂ, ਹੋ ਹੀ ਨਹੀਂ ਸਕਦਾ।
ਨਹੀਂ ਜੀ, ਹਾਂਜੀ ਹਾਂਜੀ, ਨਹੀਂ, ਬਹੁਤ ਵਧੀਆ।
ਉਹ ਤਾਂ ਹੋ ਹੀ ਨਹੀਂ ਸਕਦਾ ਨਾ। ਬਿਲਕੁਲ, ਯਾਨੀ ਕਿ ਮਸ਼ੀਨ ਇੱਕ ਤਾਂ ਸਰ ਜੀ ਜਿਹੜਾ ਕਿ ਲੇਬਰ ਦਾ ਖਰਚਾ ਘਟਿਆ ਮਸ਼ੀਨ ਦੇ ਨਾਲ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਜੀ ਬਹੁਤ।
ਦੂਸਰਾ ਸਰ ਜੀ ਇਹ ਕਿ ਮਸ਼ੀਨ ਅਹ, ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਕਰਦੀ ਹੈ।
ਹਾਂਜੀ ਹਾਂਜੀ, ਅਸੀਂ ਬਹੁਤ ਮਸ਼ੀਨਾਂ ਵੇਖੀਆਂ, ਪਰ ਇਹ ਸਾਨੂੰ ਸਭ ਤੋਂ ਵਧੀਆ ਪਿਛਲੀ ਵਾਰੀ ਮੇਲੇ ਤੇ ਲੱਗੀ ਸੀ। ਬਹੁਤ ਹੈਵੀ ਮਸ਼ੀਨ ਬਣੀ ਹੋਈ ਆ, ਫਿਰ ਅਸੀਂ ਇਹ ਪਰਚੇਜ ਕੀਤੀ, ਪਰ ਮਜ਼ਾ ਆ ਗਿਆ।
ਹੈਂ। ਅੱਛਾ ਸਰ, ਕੋਈ ਮਸ਼ੀਨ ਨੂੰ ਜਿਹਦਾ ਪਾਊਡਰ ਪੇਂਟ ਕੀਤਾ ਹੈ, ਕੋਈ ਬਾਹਰ ਵੀ ਮਸ਼ੀਨਾਂ ਖੜਦੀਆਂ ਹੋਣ, ਕੋਈ ਜ਼ੰਗ ਵਗੈਰਾ ਲੱਗਣ ਦਾ ਡਰ ਤਾਂ ਨਹੀਂ ਸੀ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਬਹੁਤ ਵਧੀਆ।
ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ, ਪੇਂਟ ਵੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਮੈਸੇਜ ਦਵੋਗੇ, ਜਿਹੜਾ ਕਲੇਰ ਕੰਪਨੀ ਹੈਗੀ ਹੈ, ਕੀ ਮੈਸੇਜ ਦਵੋਗੇ?
ਹਾਂਜੀ, ਆ ਜਿਸ ਜਿਸੇ ਵੀ ਵੀਰ ਨੇ ਕੰਮ ਚਲਾਉਣਾ ਤੇ ਅੰਕਲ ਹੁਣਾਂ ਕੋਲ ਮਸ਼ੀਨ ਪਰਚੇਜ ਕਰਨ, ਬਹੁਤ ਵਧੀਆ, ਬਿਨਾਂ ਟੈਨਸ਼ਨ ਤੋਂ ਆ, ਵਧੀਆ ਜੀ।
ਤੁਸੀਂ ਕੀ ਮੈਸੇਜ ਦੇ ਰਹੇ ਹੋ ਸਰ?
ਹਾਂ, ਇਹੀ ਟੈਨਸ਼ਨ ਆ। ਅਸੀਂ ਪਿਛਲੀ ਵਾਰ ਨਾ ਇਹ ਕੰਮ ਕੀਤਾ ਆਪਣੇ ਤੀਹ ਚਾਲੀ ਕਿੱਲੇ ਬੰਨੇ, ਇਸ ਵਾਰੀ ਘੱਟੋ ਘੱਟ ਸਾਡਾ ਜਿਹੜਾ ਟੀਚਾ ਹੈਗਾ ਵੀ ਡੇਢ ਦੋ ਸੌ ਕਿੱਲਾ ਬੰਨਣ ਦਾ। ਹਾਂਜੀ, ਤੇ ਕਿਉਂ ਪਿਛਲੀ ਵਾਰੀ ਨਾ ਸਿਰਫ ਸ- ਅਸੀਂ ਘੱਟ ਇਸੇ ਕਰਕੇ ਕੀਤਾ ਵੀ ਸਾਨੂੰ ਮਸ਼ੀਨ ਥੋੜੀ ਲੇਟ ਮਿਲੀ, ਤੇ ਸ- ਇਸ ਵਾਰੀ ਸੀਜ਼ਨ ਲਾਵਾਂਗੇ ਲੰਬਾ, ਖੁੱਲ ਕੇ ਲਾਵਾਂਗੇ, ਖੁੱਲ ਕੇ ਖੇਡਾਂਗੇ।
ਖੁੱਲ ਕੇ। ਠੀਕ ਹੈ ਜੀ,
ਨਾਲੇ ਡਰ ਸੀ ਪਿਛਲੀ ਵਾਰੀ ਵੀ ਮੱਕੀ ਖਰੀਦਣੀ ਆ, ਪੈਸਾ ਵੀ ਲਾਉਣਾ ਵਾ ਤੇ ਉਹ ਕਿੰਨਾ ਅਚਾਰ ਵਿਕੂਗਾ ਕਿਵੇਂ, ਪਰ ਇਹਨਾਂ ਵੀ ਅਸੀਂ ਜਿੰਨਾ ਅਚਾਰ ਬੰਨਿਆ ਦੋ ਮਹੀਨੇ 'ਚ ਸੇਲ ਹੋ ਗਿਆ ਸਾਡਾ।
ਬਿਲਕੁਲ। ਅੱਛਾ, ਹੁਣ ਸੈਟੀਸਫੈਕਸ਼ਨ ਹੈਗੀ ਹੈ ਤੁਹਾਡੀ ਵੀ ਤੁਸੀਂ ਮਸ਼ੀਨ ਸਾਢੇ ਤੇਰਾਂ ਚੌਦਾਂ ਲੱਖ ਰੁਪਏ ਖਰਚ ਕੇ ਤੁਸੀਂ ਮਤਲਬ ਐਸੇ ਤਸੱਲੀ ਹੈ ਤੁਹਾਨੂੰ?
ਨਹੀਂ ਨਹੀਂ, ਪੂਰੀ ਪੂਰੀ ਤਸੱਲੀ ਹੈ ਜੀ, ਪੂਰੀ ਤਸੱਲੀ ਹੈ ਬਿਲਕੁਲ ਜੀ ਬਿਲਕੁਲ।
ਪੂਰੀ ਤਸੱਲੀ, ਠੀਕ ਹੈ ਜੀ। ਹੁਣ ਓਨਰ ਕੋਲ ਆਉਂਦੇ ਆ। ਸਰ, ਜਿਸ ਤਰ੍ਹਾਂ ਕਿ ਅਗਰ ਕਿਸੇ ਨੇ ਮਸ਼ੀਨ ਪਰਚੇਜ਼ ਕਰਨੀ ਹੋਵੇ, ਤੁਹਾਡੀ ਕੋਈ ਵੈਬਸਾਈਟ ਕੀ ਹੈ ਸਰ?
ਸਾਡੀ ਅਹ, ਕਿੱਦਾਂ ਭਾਜੀ ਵੀ?
ਵੈਬਸਾਈਟ ਕੀ ਹੈ ਤੁਹਾਡੀ?
ਅਹ, ਦੜਬਾਈ, ਜ਼ਿਲ੍ਹਾ ਸੰਗਰੂਰ।
ਹਾਂਜੀ।
ਤੇ ਕਿਸੇ ਨੇ ਖਰੀਦਣਾ
ਹਮ ਨੈਟ,
ਨਹੀਂ, ਨੈਟ ਤੇ ਜੇ ਕੱਢਣਾ ਹੋਵੇ।
ਨੈਟ ਤੇ ਕੱਢਣਾ, ਕਲੇਰ ਐਗਰੋ ਭਰ ਕੇ ਕੱਢਦਾ, ਸਾਈਲੇਜ ਬੇਲਰ ਭਰ ਕੇ ਕੱਢ ਸਕਦੇ ਆ।
ਹਾਂਜੀ, ਕੀ? ਅੱਛਾ ਜੀ, ਠੀਕ ਹੈ। ਤੇ ਤੁਹਾਡਾ ਕੰਟੈਕਟ ਨੰਬਰ, WhatsApp number ਕੀ ਹੈ?
ਨੈਟ ਨੰਬਰ ਹੈਗਾ ਅਠਾਨਵੇਂ ਇੱਕ ਸੌ ਛਿਆਲੀ ਇੱਕੀ ਇੱਕ ਸੌ ਨੌਂ।
ਅਠਾਨਵੇਂ ਇੱਕ ਸੌ ਚਾਲੀ ਇੱਕੀ ਇੱਕ ਸੌ ਅਠਾਨਵੇਂ ਇੱਕ ਸੌ ਛਿਆਲੀ।
ਛਿਆਲੀ ਛਿਆਲੀ ਆ ਆ ਲੱਗਿਆ ਜੀ।
ਆ ਦੇਖੋ ਜੀ, ਨੰਬਰ ਹੈਗਾ ਵਾ ਅਠਾਨਵੇਂ ਇੱਕ ਸੌ ਛਿਆਲੀ ਇੱਕੀ ਇੱਕ ਸੌ ਨੌਂ ਨੰਬਰ ਹੈ। ਇਹ ਓਨਰ ਨੇ ਇਹਨਾਂ ਦਾ। ਤੁਸੀਂ ਅਗਰ ਕੋਈ ਵੀ ਕਿਸੇ ਨੇ ਮਸ਼ੀਨ ਪਰਚੇਜ਼ ਕਰਨੀ ਹੋਵੇ ਜਾਂ ਮਿਲਣਾ ਹੋਵੇ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੇ ਸਾਰਾ ਬਾਕੀ ਅਸੀਂ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ। ਠੀਕ ਹੈ ਜੀ, ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ SARANA NEWS।